ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਗੱਡੀਆਂ ਤੁਸੀਂ ਬਹੁਤ ਦੇਖੋਗੇ, swift ਗੱਡੀ ਦੇਖੋਗੇ, innova ਗੱਡੀ ਲੈ ਕੇ ਪਹੁੰਚੇ ਹਾਂ ਜੀ ਆਪਾਂ, ਤੇ ਛੋਟਾ ਹਾਥੀ ਲੈ ਕੇ ਪਹੁੰਚੇ ਹਾਂ। ਕਈ ਤਰ੍ਹਾਂ ਦੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਇੱਕ ਆਪਾਂ ਬੈਟਰੀ ਵਾਲੀ ਸਕੂਟੀ ਵੀ ਲੈ ਕੇ ਪਹੁੰਚੇ ਹਾਂ। ਜਮਾਂ ਸਸਤੇ ਰੇਟ ਤੁਹਾਨੂੰ ਮਿਲ ਜਾਣਗੇ। ਕੱਲੀ ਕੱਲੀ ਚੀਜ਼ ਦੀ ਆਪਾਂ ਵਾਰੀ ਸਿਰ ਪੂਰੀ ਤਸੱਲੀ ਬਖਸ਼ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 9465929488। ਜੇ ਤੁਹਾਡੇ ਕੋਲੇ ਵੀ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਵੇਚਣ ਵਾਸਤੇ ਹੈ ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਲਗਾ ਦਾਂਗੇ ਜੀ। ਪਹਿਲੀ ਗੱਡੀ ਆਪਾਂ swift ਲੈ ਕੇ ਪਹੁੰਚੇ ਹਾਂ, ਉਹ ਤੁਸੀਂ ਚੈੱਕ ਕਰੋ। 2010 ਮਾਡਲ ਆਪਾਂ ਲੈ ਕੇ ਪਹੁੰਚੇ ਹਾਂ ਜੀ। 185 ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ। ਮਾਨਸਾ ਮਾਲਕ ਦਾ ਏਰੀਆ, 80-85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਸੋਹਣੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਬਾਕੀ ਰੇਟ ਹੋ ਜੂਗਾ। ਟਾਇਰਾਂ 'ਚ ਦੇਖੋ ਜੀ, ਅਲਾਈ ਲੱਗੇ ਹੋਏ ਨੇ। ਬਾਕੀ ਮਾਨਸਾ ਮਾਲਕ ਦੇ ਘਰੇ ਜਾ ਕੇ ਚੈੱਕ ਕਰ ਸਕਦੇ ਹੋ। ਮਾਲਕ ਨੇ ਕਿਹਾ ਰੇਟ ਬਹਿ ਕੇ ਕਰ ਲਾਂਗੇ। ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ, ਬਾਡੀ ਲਾਈਨ ਵਧੀਆ ਮਿਲੂਗੀ, ਅਲਾਈ ਅੰਦਰੋਂ ਬਾਹਰੋਂ, ਏਸੀ ਹੀਟਰ, ਇੰਜਨ ਗੇਅਰ, ਹਰ ਚੀਜ਼ ਵਧੀਆ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਟਰਾਈ ਲੈਣਾ ਚਾਹੁੰਦੇ ਹੋ ਗੱਡੀ ਦੀ, ਤਾਂ ਮਾਨਸਾ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਦਾ ਮੋਬਾਈਲ ਨੰਬਰ 9815802484, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ। ਇੱਕ ਆਪਾਂ Hyundai ਦੀ i20 ਗੱਡੀ ਲੈ ਕੇ ਪਹੁੰਚੇ ਹਾਂ, 6 ਏਅਰਬੈਗਸ ਮਾਡਲ ਹੈ ਜੀ, ਟੌਪ ਮਾਡਲ ਗੱਡੀ ਆ, ਆਸਥਾ। 2015 ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। 4.5 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਬੰਪਰ ਵਗੈਰਾ ਤੁਸੀਂ ਚੈੱਕ ਕਰੋ, ਗੱਡੀ ਚੈੱਕ ਕਰੋ ਜੀ। ਵਧੀਆ ਗੱਡੀ ਆਪਾਂ ਸੋਹਣੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਮਲੋਟ ਮਾਲਕ ਦੇ ਘਰੇ ਗੱਡੀ ਖੜੀ ਆ, ਮਲੋਟ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਤੇ ਜਾ ਕੇ ਤੁਸੀਂ ਦੇਖੋਗੇ, ਨਾਲੇ ਤਾਂ ਟਾਇਰ ਦੇਖ ਲਓ ਜੀ, ਇੰਜਣ, ਗੇਅਰ ਤੇ ਏਸੀ ਹੀਟਰ, ਸਾਰਾ ਕੁਝ ਆਪ ਤੁਸੀਂ ਮਾਲਕ ਦੇ ਘਰੇ ਜਾ ਕੇ ਚੈੱਕ ਕਰ ਲਿਓ। ਬਾਕੀ ਰੇਟ ਵਗੈਰਾ ਜਿਹੜਾ ਕੁਝ ਮਾਲਕ ਨੇ ਦੱਸਿਆ ਸੀ, ਤੁਹਾਨੂੰ ਮੈਂ ਕਨਫਰਮ ਕਰਵਾਈ ਜਾਂਦਾ ਸੀ। ਤੇ ਬਾਕੀ ਪੂਰੀ ਦੀ ਪੂਰੀ ਜਾਣਕਾਰੀ ਤੁਹਾਨੂੰ ਸਕਰੀਨ ਤੇ ਮਿਲ ਗਈ ਹੋਊਗੀ। ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਆਪ ਹੀ ਕਰ ਲਿਓ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਿਓ ਜੀ। ਨੰਬਰ ਆਪਣਾ 9465929488। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਜੀ, ਕਿਸੇ ਵੀ ਏਰੀਆ 'ਚ ਹੈ, ਆਪਣੇ ਕੋਲੇ ਭੇਜੋ, ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਲਗਾ ਦਿੰਦੇ ਹਾਂ ਜੀ। innova ਗੱਡੀ ਦੀ ਆਪਾਂ ਗੱਲ ਕਰਾਂਗੇ। innova G3 ਆਪਾਂ ਚਿੱਟੇ ਰੰਗ ਦੀ ਲੈ ਕੇ ਪਹੁੰਚੇ ਹਾਂ ਜੀ। ਟਾਇਰਾਂ ਦੇ ਵਿੱਚ ਅਲਾਈ ਆਪਾਂ ਨੂੰ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਆਪਾਂ ਨੂੰ ਆਲ ਓਕੇ ਮਿਲੂਗੀ। ਜੇ ਆਪਾਂ ਟਾਇਰਾਂ 'ਚ ਦੇਖੀਏ ਤਾਂ ਅਲਾਈ ਬਹੁਤ ਸੋਹਣੇ ਮਾਲਕ ਨੇ ਪਵਾਏ ਹੋਏ ਨੇ। ਬੰਪਰ ਚੈੱਕ ਕਰ ਲਓ ਜੀ, ਬਹੁਤ ਸੋਹਣੇ ਆਪਾਂ ਨੂੰ ਬੰਪਰ ਦੇਖਣ ਨੂੰ ਮਿਲ ਜਾਣਗੇ। ਮਾਲਕ ਦਾ ਜਿਹੜਾ ਏਰੀਆ ਹੈਗਾ ਜੀ, ਚੰਨੀਵਾਲ ਕਲਾਂ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾਓ ਤੁਸੀਂ। 4.5 ਲੱਖ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਬਾਕੀ ਜੇ ਆਪਾਂ ਅੰਦਰੋਂ ਦੇਖੀਏ ਤਾਂ ਮਾਲਕ ਨੇ ਅੰਦਰੋਂ ਵੀ ਸਾਰਾ ਕੁਝ ਦੱਸਿਆ। ਮਾਲਕ ਕਹਿੰਦੇ ਨੇ ਵੀ ਮਿਊਜ਼ਿਕ ਸਿਸਟਮ ਪੂਰਾ ਵਧੀਆ ਮਿਲ ਜੂਗਾ, ਏਸੀ ਹੀਟਰ ਵਧੀਆ ਵਰਕਿੰਗ ਦੇ ਵਿੱਚ ਆਪਾਂ ਨੂੰ ਮਿਲ ਜੂਗਾ।
ਕਮੀ ਪੇਸ਼ੀ ਕੋਈ ਨਹੀਂ ਮਿਲਣੀ, ਰੰਗ ਤੋਂ ਲੈ ਕੇ ਅੰਦਰ ਬਾਹਰੋਂ ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ। ਸਰਵਿਸ ਟੋਟਲ ਮਾਲਕ ਨੇ ਕਰਵਾਈ ਹੋਈ ਹੈ, ਸਾਰੇ ਫੰਕਸ਼ਨ ਜਿੰਨੇ ਵੀ ਹੁੰਦੇ ਆ ਸਾਰੇ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜਾਣਗੇ। ਬਾਕੀ ਟਾਇਰ ਟੱਪਾ ਤੁਸੀਂ ਆਪ ਹੀ ਚੈੱਕ ਕਰ ਲਓ। ਰੇਟ ਹੋ ਜਾਊਗਾ ਜੀ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਬਹਿ ਕੇ ਘੱਟ ਵੱਧ ਰੇਟ ਕਰ ਲਾਂਗੇ, ਤੇ ਕੋਈ ਜਾ ਕੇ ਦੇਖਣਾ ਚਾਹੁੰਦਾ ਜਾਓ ਤੁਸੀਂ, ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਹੀ ਰੱਖਿਆ ਸੀ, ਗੱਲਬਾਤ ਜਿਹੜੀ ਵੀ ਕਰਨੀ ਹੋਈ ਤੁਸੀਂ ਆਪ ਹੀ ਕਰ ਲਿਓ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਜੀ, ਆਪਾਂ ਬੈਟਰੀ ਵਾਲੀ ਸਕੂਟੀ ਲੈ ਕੇ ਪਹੁੰਚੇ ਜਿਹੜੀ, ਉਹ ਤੁਸੀਂ ਚੈੱਕ ਕਰੋ। ਮਾਲਕ ਨੇ 6 ਮਹੀਨੇ ਪਹਿਲਾਂ ਲੈਤੀ ਸੀਗੀ ਤੇ ਇਹਨਾਂ ਨੂੰ ਪੈਸਿਆਂ ਦੀ ਲੋੜ ਹੈ ਜੀ, ਤਾਂ ਕਰਕੇ ਸੇਲ ਕਰਨੀ ਆ। ਬਹੁਤ ਵਧੀਆ ਜੀ, ਚੱਲੀ ਕੁੱਲ 800 ਕਿਲੋਮੀਟਰ ਹੋਈ ਹੈ, ਬਹੁਤ ਘੱਟ ਮਾਲਕ ਨੇ ਚਲਾਈ ਹੈ, 6 ਮਹੀਨੇ ਮਸਾਂ ਹੋਏ ਨੇ ਤੇ ਮਾੜੀ ਮੋਟੀ ਚੱਲੀ ਹੈ ਜੀ। ਬਾਕੀ ਤੁਸੀਂ ਦੇਖ ਰਹੇ ਹੋ ਲੌਂਗੋਵਾਲ ਪਿੰਡ, ਮਾਲਕ ਦੇ ਘਰੇ ਇਹ ਸਕੂਟੀ ਤੁਹਾਨੂੰ ਮਿਲ ਜੂਗੀ ਜੇ ਕੋਈ ਖਰੀਦਣ ਦਾ ਜੇ ਚਾਹਵਾਨ ਹੈਗਾ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ 35,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ। ਰੇਟ ਇਹਨਾਂ ਨੇ ਠੀਕ ਲਾਇਆ ਜੀ, ਬਾਕੀ ਤੁਸੀਂ ਆਪ ਹੀ ਫੋਨ ਤੇ ਗੱਲ ਕਰ ਲਿਓ। ਲੌਂਗੋਵਾਲ ਪਿੰਡ ਮਾਲਕ ਦੇ ਘਰੇ ਤੁਹਾਨੂੰ ਮਿਲ ਜੂਗੀ। ਜਾ ਕੇ ਕੋਈ ਦੇਖਣਾ ਚਾਹੁੰਦਾ ਸਟਾਰਟ ਕਰਕੇ ਚਲਾ ਕੇ ਕਿਵੇਂ ਵੀ ਚੈੱਕ ਕਰਨੀ ਹੈ ਜੀ, ਤੋਰ ਕੇ ਦੇਖਣੀ ਆ, ਤੁਸੀਂ ਮਾਲਕ ਨਾਲ ਆਪ ਗੱਲ ਕਰੋ, ਜਾ ਕੇ ਦੇਖੋ। ਉਹ ਤੋਂ ਬਾਅਦ ਰੇਟ ਬਹਿ ਕੇ ਹੋਰ ਵੀ ਹੋ ਜਾਊਗਾ ਜੀ, ਕੋਈ ਫਿਕਸ ਰੇਟ ਨਹੀਂ ਕਿਹਾ ਮਾਲਕ ਨੇ, ਕਹੇਗਾ ਵੀ ਘਾਟਾ ਵਾਧਾ ਕੀਤਾ ਜਾਊਗਾ। ਜਿਹਨੂੰ ਵੀ ਪਸੰਦ ਆਉਂਦੀ ਹੈ, ਕੋਈ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦੇ ਘਰੇ ਜਾਓ ਤੁਸੀਂ। ਮਾਲਕ ਦਾ ਮੋਬਾਈਲ ਨੰਬਰ 99156 ਤੇ 29458। ਗੱਲ ਕਰਦੇ ਹਾਂ ਆਪਾਂ ਡਿਜ਼ਾਇਰ ਗੱਡੀ ਦੀ। ਆਪਣੇ ਕੋਲੇ ਮਾਲਕ ਨੇ ਸੇਲ ਵਾਸਤੇ 2009 ਮਾਡਲ ਗੱਡੀ ਭੇਜੀ ਹੈ ਜੀ। 1,55,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮੋਗਾ ਮਾਲਕ ਦਾ ਏਰੀਆ ਜੀ, 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਜਾ ਕੇ ਕੋਈ ਦੇਖਣਾ ਚਾਹੁੰਦਾ ਜਾ ਕੇ ਦੇਖ ਵੀ ਸਕਦੇ ਹੋ ਜੀ। ਤੁਸੀਂ ਜਾ ਕੇ ਦੇਖੋਗੇ ਮਾਲਕ ਦੇ ਘਰੇ ਤੇ ਗੱਡੀ ਤੁਹਾਨੂੰ ਪਸੰਦ ਆਊਗੀ। ਰੇਟ ਹੋ ਜਾਊਗਾ ਮੌਕੇ ਤੇ, ਮਾਲਕ ਨੇ ਕਿਹਾ ਘੱਟ ਵੱਧ ਕਰ ਲਾਂਗੇ। ਬਾਕੀ ਟਾਇਰ ਟੱਪਾ ਠੀਕ ਹੈ ਸੀ। ਅੰਦਰੋਂ ਜੇ ਗੱਲ ਕਰੀਏ ਤਾਂ ਮੈਟ ਮੂਟ ਵਧੀਆ ਆਪਾਂ ਨੂੰ ਮਿਲ ਜਾਣਗੇ, matting mooting, seat cover, AC heater, function ਵਗੈਰਾ ਜੋ ਕੁਝ ਵੀ ਚੈੱਕ ਕਰਨਾ ਹੈ ਜੀ ਤੁਸੀਂ ਮਾਲਕ ਦੇ ਘਰੇ ਜਾਓ, ਨਾਲੇ ਤਾਂ ਇੰਜਣ ਦੇਖ ਲਓ, ਨਾਲੇ ਟਾਇਰ ਦੇਖ ਲਓ, ਨਾਲੇ ਅੰਦਰੋਂ ਦੇਖ ਲਓ, ਨਾਲੇ ਥੱਲੇ ਤੋਂ ਦੇਖ ਲਓ ਜੀ। ਸਾਰਾ ਕੁਝ ਤੁਸੀਂ ਮਾਲਕ ਦੇ ਘਰੇ ਜਾ ਕੇ ਕਨਫਰਮ ਕਰੋ। ਤੇ ਗੱਲ ਕਰਨੀ ਹੈ ਪਹਿਲਾਂ ਇੱਕ ਵਾਰੀ ਲਾਜ਼ਮੀ ਕਰ ਲਿਓ ਜੀ, ਤੇ ਫੋਨ ਕਰਕੇ ਉਹ ਤੋਂ ਬਾਅਦ ਹੀ ਮਾਲਕ ਨੂੰ ਮਿਲਣ ਜਾਇਓ ਗੱਡੀ ਦੇਖਣ ਵਾਸਤੇ। ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ, ਤੁਹਾਨੂੰ ਮਿਲ ਗਿਆ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸੋ ਜੀ। ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਪਾਓ। ਜਿਹਨੇ ਤੁਸੀਂ ਦੇਖ ਰਹੇ ਹੋ ਵੀਡੀਓ ਪਸੰਦ ਜੇ ਤੁਹਾਨੂੰ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ ਆਪਣੀ ਵੀਡੀਓ, ਤੇ ਵੀਡੀਓ ਨੂੰ ਹਰ ਰੋਜ਼ ਤੁਸੀਂ ਦੇਖਣਾ ਚਾਹੁੰਦੇ ਹੋ ਇਸੇ ਚੈਨਲ ਤੇ ਇਸੇ ਤਰ੍ਹਾਂ ਦੀ ਵੀਡੀਓ, ਤਾਂ ਥੱਲੇ ਇੱਕ ਚੈਨਲ ਦਾ ਚਿੱਟੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਜੀ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹੀ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਮੈਸੇਜ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਪਹੁੰਚ ਜੂਗਾ।
ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਵੀਡੀਓ ਆਪਾਂ ਡੇਲੀ ਲੈ ਕੇ ਪਹੁੰਚਦੇ ਹਾਂ ਜੀ ਅਲੱਗ-ਅਲੱਗ ਏਰੀਆ ਚੋਂ, ਅਲੱਗ-ਅਲੱਗ ਏਰੀਆ ਚੋਂ ਆਪਣੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਆਉਂਦੀ ਰਹਿੰਦੀ ਹੈ ਤੇ ਡੇਲੀ ਆਪਾਂ ਲੈ ਕੇ ਪਹੁੰਚਦੇ ਹਾਂ ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਤੋਂ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਜੀ। ਤੇ ਅਗਲੀ ਵੀਡੀਓ 'ਚ ਤੁਸੀਂ ਵੀ ਐਡ ਕਰਵਾਉਣੀ ਹੈ ਜੀ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰ ਦਾਂਗੇ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਹਰੇ ਅੱਖਰਾਂ 'ਚ ਲਿਖਿਆ ਰਹਿੰਦਾ ਜੀ, 94659 29488। ਜੇ ਤੁਹਾਡੇ ਕੋਲੇ ਕੁਝ ਵੀ ਹੈ ਜੀ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਜੀ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੇ ਵੀ ਲਾ ਦੇਵਾਂਗੇ। ਗੱਲ ਕਰਦੇ ਹਾਂ ਜੀ ਆਪਾਂ ਹੁਣ ਫਿਰ ਤੋਂ ਵੀਡੀਓ ਦੀ। ਵੀਡੀਓ ਖਤਮ ਨਹੀਂ ਹੋਈ ਸੀਗੀ ਤੇ ਛੋਟਾ ਹਾਥੀ ਆਪਾਂ ਲੈ ਕੇ ਪਹੁੰਚੇ ਹਾਂ, 2009 ਮਾਡਲ ਛੋਟਾ ਹਾਥੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਡਿਮਾਂਡ ਦੀ ਗੱਲ ਕਰੀਏ 1,30,000 ਰੁਪਿਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਆ। ਮਾਨਸਾ ਮਾਲਕ ਦਾ ਏਰੀਆ, ਟਾਇਰ ਟੱਪਾ ਠੀਕ ਆ, ਹਰਿਆਣਾ ਨੰਬਰ ਹੈ ਜੀ। ਜੇ ਕੋਈ ਜਾ ਕੇ ਦੇਖਣਾ ਚਾਹੁੰਦਾ ਛੋਟੇ ਹਾਥੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣਾ, ਸਟਾਰਟ ਕਰਕੇ ਦੇਖ ਲਿਓ ਜੀ, ਤੋਰ ਕੇ ਦੇਖਣਾ, ਤੋਰ ਕੇ ਦੇਖ ਲਓ। ਵਧੀਆ ਛੋਟਾ ਹਾਥੀ ਹੈ ਜੀ ਇਹ, ਮਾਲਕ ਨੇ ਚਲਾਇਆ ਵਧੀਆ ਹੋਇਆ, ਰੱਖਿਆ ਵਧੀਆ ਹੋਇਆ। ਬਾਕੀ ਚਾਰੇ ਪਾਸੋਂ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਹੀ ਰਿਹਾ ਜੀ। ਜੇ ਕਿਸੇ ਨੂੰ ਪਸੰਦ ਹੈ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ, ਰੇਟ ਵਗੈਰਾ ਹੋ ਜਾਊਗਾ ਜੀ, ਘੱਟ ਵੱਧ ਕੀਤਾ ਜਾਊਗਾ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਥੱਲੇ ਆਪਾਂ ਦੇ ਹੀ ਰੱਖਿਆ ਜੀ। ਤੇ ਗੱਲ ਕਰਾਂਗੇ ਜੀ ਆਪਾਂ ਜੈਨ ਗੱਡੀ ਕੇ ਲੈ ਕੇ ਪਹੁੰਚੇ ਹਾਂ, ਕੁੱਲ 55,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਪੰਜਾਬ ਨੰਬਰ ਹੈ, ਗੱਡੀ ਸੋਹਣੀ ਹੈ, ਮਾਲਕ ਨੇ ਵਧੀਆ ਚਲਾਈ ਹੋਈ ਹੈ ਜੀ, ਵਧੀਆ ਰੱਖੀ ਹੋਈ ਹੈ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਏਰੀਆ ਮੁੱਲਾਪੁਰ ਹੈ ਜੀ। 55,000 ਦੇ ਵਿੱਚੋਂ ਘਾਟਾ ਵਾਧਾ ਕਰਕੇ ਮਾਲਕ ਗੱਡੀ ਆਪਦੀ ਸੇਲ ਕਰ ਦੇਣਗੇ। ਗੱਡੀ ਪੰਜਾਬ ਨੰਬਰ ਹੈ ਜੀ। ਬਾਕੀ ਚਾਰੇ ਪਾਸੋਂ ਦੇਖ ਰਹੇ ਹੋ ਜੀ, ਸੋਹਣੀ ਗੱਡੀ ਆ। ਬਾਕੀ ਤੁਸੀਂ ਜਾਓਗੇ ਪਸੰਦ ਆਊਗੀ, ਰੇਟ ਵਗੈਰਾ ਸਾਰਾ ਕੁਝ ਤੁਸੀਂ ਆਪੇ ਮੌਕੇ ਤੇ ਮੁਕਾ ਲਿਓ ਜੀ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ, ਗੱਲਬਾਤ ਜਿਹੜੀ ਵੀ ਕਰਨੀ ਹੋਈ ਆਪ ਹੀ ਕਰ ਲਿਓ। ਤੇ ਹੁਣ ਦੱਸੋ ਜੀ ਮੈਨੂੰ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ ਜੀ ਘਰ, ਕੋਠੀ, ਮਕਾਨ ਕਿਸੇ ਵੀ ਤਰ੍ਹਾਂ ਦੀ ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਲਗਾ ਦਾਂਗੇ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ ਕਰੋ ਕਮੈਂਟ, ਆਪਾਂ ਲੈ ਕੇ ਪਹੁੰਚ ਜਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।